ਸਤਿ ਸ਼੍ਰੀ ਅਕਾਲ ਜੀ, ਆਪਾਂ ਲੱਗੇ ਹਾਂ vlog ਦੀ ਸਟਾਰਟਿੰਗ ਕਰਨ ਤੇ ਆਪਣੇ ਗੁਰੂ ਘਰੇ ਇੱਧਰ ਕੰਮ ਚੱਲੀ ਜਾਂਦਾ। ਕਰ ਲਾ ਫੋਕਸ, ਕਰ ਲਾ, ਕਰ ਲਾ, ਕਰ ਲਾ। ਆਪਣੇ ਗੁਰੂ ਘਰੇ ਕੰਮ ਚੱਲੀ ਜਾਂਦਾ ਤੇ ਆਪਾਂ ਗੁਰੂ ਘਰੇ ਆਏ ਸੀਗੇ। ਤੇ ਸਤਿ ਸ਼੍ਰੀ ਅਕਾਲ ਜੀ, ਨਾਲੇ ਤਾਂ ਮੱਥਾ ਟੇਕ ਆਵਾਂਗੇ ਤੇ ਨਾਲੇ vlog ਦੀ ਸਟਾਰਟਿੰਗ ਕਰਤੀ ਆਪਾਂ ਗੁਰੂ ਘਰੋਂ। ਤੇ ਗੁਰੂ ਘਰੇ ਸੀਗਾ ਜੀ ਅਖੰਡ ਪਾਠ ਪ੍ਰਕਾਸ਼, ਸੱਚੇ ਪਾਤਸ਼ਾਹ ਦੀ ਅਪਾਰ ਕਿਰਪਾ ਸਦਕਾ। ਲਓ ਜੀ, ਆਪਾਂ ਹੋ ਗਏ ਗੁਰੂ ਘਰ ਐਂਟਰ। ਤੇ ਆ ਜਿਹੜਾ ਵਣ ਦਿਸ ਰਿਹਾ, ਇੱਥੇ ਗੁਰੂ ਗੋਬਿੰਦ ਸਿੰਘ ਨੇ ਆਪਣਾ ਘੋੜਾ ਬੱਧਾ ਸੀ।
ਜੋ ਬਖਾਨ ਨਾਮ ਚੜ੍ਹਦਾ ਗੁਰ ਚਰਨ ਲਗ ਨਿਸਰੈ।
ਕਰ ਲਾ ਫੋਕਸ। ਵਾਹਿਗੁਰੂ ਸੱਚੇ ਪਾਤਸ਼ਾਹ ਮਾਲਕਾ ਮੇਰੇ। ਲਓ ਜੀ, ਆ ਨਿੱਕੇ ਬੱਚੇ ਬਾਤੇ ਸੀਗੇ ਆਪਾਂ ਤੇ ਆ ਬੱਚੇ ਛੱਡੇ ਆ ਪੰਜ, ਢਿੱਡੋਂ ਖੁਸ਼ ਹੋ ਗਏ ਜੇ ਨਹੀਂ ਉੱਡਦੇ ਗੇ। ਆ ਚਾਰ ਪੰਜ ਛੱਡੇ ਆ, ਦੋ ਆ ਫਿਰਦੇ, ਸ਼ਾਇਦ ਆ ਜਾਣ ਤਾਂ ਕੈਮਰੇ 'ਚ ਇੱਕ ਆ ਜਾਂਦਾ, ਇੱਕ ਉਹ ਫਿਰਦੇ, ਦੋ ਉਹ ਫਿਰਦੇ, ਖੁਸ਼ ਹੋ ਗਏ ਜੇ ਨਹੀਂ ਉੱਡਦੇ, ਪਤਾ ਨਹੀਂ ਕੀ ਗੱਲ ਆ। ਆ ਵੀ ਆ ਜਾਂਦੇ। ਉਹ ਜੀ ਬੱਚੇ ਆਪਾਂ ਬਹਾਤੇ ਆ ਤੇ ਦੋ ਕੁ ਤਾਂ ਬਹਿ ਗਏ, ਉਹ ਤਾਂ ਛੱਡੇ ਹੀ ਬਾਹਲੇ ਦਿਨਾਂ ਬਾਅਦ ਸੀ ਹਜੇ ਉਹ, ਕਿਉਂਕਿ ਉੱਡਣ ਵੀ ਨਹੀਂ ਲੱਗੇ ਤੇ ਕੁਛ ਫਿਰਦੇ ਆ ਦੋ ਚਾਰ। ਇੱਕ ਆ ਹੁੰਦਾ, ਕਰ ਲਾ ਫੋਕਸ ਓਏ ਭਰਾਵਾ, ਇੱਕ ਤਾਂ ਮੇਰਾ ਮੋਬਾਈਲ ਹੋ ਜਾ, ਇੱਕ ਆ ਜਾਂਦਾ, ਆ ਜਾਂਦਾ, ਇੱਕ ਹੋ ਜਾਂਦਾ, ਬਸ ਆਈਂ ਹੌਲੀ ਹੌਲੀ ਸੈਟਿੰਗ ਹੋ ਜੂਗੀ। ਆਪਾਂ ਜੀ ਪੱਠੇ ਵੱਢਤੇ ਤੇ ਪੱਠੇ ਵੱਢ ਕੇ ਸਿੱਟਤੇ ਤੇ ਬੱਚੇ ਲਾ ਦਈਏ ਮੁੜ ਕੇ, ਕਿਉਂਕਿ ਫੇਰ ਕੰਮ ਧੰਦਾ ਹੋ ਜਾਂਦਾ। ਤੇ ਬੱਚੇ ਲਾਉਣ ਲੱਗਦੇ ਆ ਤੇ ਆ ਬਹਿ ਜਾਣ ਤਾਂ ਚਾਰ ਫਿਰਦੇ ਆ। ਚਲੋ ਓਨੇ ਇਹਨਾਂ ਨੂੰ ਤਾੜਦੇ ਆ, ਸੌਖੇ ਤੜ ਜਾਣਗੇ, ਇਹਨਾਂ ਨੂੰ ਲਾਹੀਏ। ਇੱਕ ਹਵਾ ਬਾਹਲੀ ਚੱਲੀ ਜਾਂਦੀ ਆ। ਆਹ ਤਾਂ ਬਹਿ ਗਏ ਜੀ ਆਪਣੇ ਦੋ ਕਬੂਤਰ, ਤਾਂਹ ਤੋਂ ਉਤਰੇ ਨਹੀਂ ਗੇ, ਦੋ ਗਏ। ਤੇ ਆਹ ਫਿਰਦੇ ਜਿਹੜੇ, ਇਹਨਾਂ ਨੂੰ ਬਹਾਉਣੇ ਆ ਤੇ ਉਹਨੂੰ ਬਹਿ ਗਿਆ, ਚੱਲ ਉਹਨੂੰ ਤਾੜਦੇ ਆ। ਤੇ ਆਪਣੇ ਦੋ ਕਬੂਤਰ ਤਾਂਹ ਤੋਂ ਨਹੀਂ ਉਤਰੇ ਗੇ, ਪਤਾ ਨਹੀਂ ਤੁਰ ਤੁਰ ਗਏ ਆ ਬਾਈ ਕਿ ਕੀ ਚੱਕਰ ਬਣਿਆ। ਤੇ ਅੱਠ ਸੀਗੇ, ਅੱਠਾਂ ਚੋਂ ਇੱਕ ਤਾਂ ਚੱਲ ਵਾਟਰ ਬਾਕਸ ਤੇ ਬਹਿੰਦੀ ਆ, ਸੱਤਾਂ ਚੋਂ ਇੱਕ ਆ ਕੇ ਬਹਿ ਗਿਆ, ਮੁੜ ਕੇ ਚਾਰ ਉਤਰੇ, ਉਹ ਦੋ ਨਹੀਂ ਉਤਰੇ ਗੇ।
ਗੁਲਾਬੀ ਡੰਡਾ, ਹਰਾ ਡੰਡਾ, ਗੁਲਾਬੀ ਟੁੱਸਾ, ਗੁਲਾਬੀ ਕੰਡ, ਇਹ ਦੋਵੇਂ ਨਹੀਂ ਉਤਰੇ ਗੇ। ਚੱਲ ਆ ਬਹਿ ਗਏ, ਇਹਨਾਂ ਨੂੰ ਤਾੜਦੇ ਆ। ਪੱਠੇ ਬੀਜਣੇ ਸੀ, ਕੱਲ੍ਹ ਹਲ ਮਾਰ ਗਿਆ ਸੀਗਾ, ਅੱਜ ਟਰੈਕਟਰ ਨਹੀਂ ਸਟਾਰਟ ਹੋਇਆ। ਤੇ ਆਪਣੇ ਜਿਹੜੇ ਦੋ ਬੱਚੇ ਭੱਜੇ ਆ, ਚੱਲ ਊਂ ਤਾਂ ਉਹਨਾਂ ਨਾਲ ਦੇ ਹਾਂ ਤਿੰਨ ਹੈਗੇ ਆ, ਦੋ ਬੱਚੇ ਪਹਿਲਾਂ ਦੇ, ਇੱਕ ਇਹਦੇ ਚੋਂ ਹੈਗਾ। ਤੇ ਕਣਕ ਆਪਣੀ ਆਹ ਤਾਂ ਨਹੀਂ ਕੂਰ ਲਾਉਂਦੇ, ਤੇ ਦੂਜੀ ਪਰਲੀ ਕਣਕ ਕੱਲ੍ਹ ਨੂੰ ਵਾਰੀ ਆ ਰਾਤ ਨੂੰ, ਉਹ ਕੂਰ ਲਾ ਦਿਆਂਗੇ। ਆਪਣਾ ਆ ਗਿਆ ਜੀ, ਕਿਤੇ ਡਿੱਗ ਡੁੱਗ ਪਿਆ ਸੀਗਾ ਤੇ ਇੱਕ ਨਹੀਂ ਆਇਆ। ਤੇ ਇੱਕ ਆ ਕਿਸੇ ਦਾ ਕਬੂਤਰ ਫਿਰਦਾ, ਪਤਾ ਨਹੀਂ ਕਿਹਦਾ ਆ ਗਿਆ। ਇਹ ਤੇ ਸ਼ਾਇਦ ਕੈਮਰੇ 'ਚ ਆਊਗਾ, ਹੱਕ ਆਉਣ ਦਾ ਜੇ ਕੈਮਰੇ ਆ ਜਾਂਦਾ, ਆ ਜਾਂਦਾ, ਪਤਾ ਨਹੀਂ ਕਿਹਦਾ ਇਹ। ਤੇ ਆ ਫਿਰਦਾ, ਆ ਗਿਆ, ਆ ਗਿਆ, ਪਤਾ ਨਹੀਂ ਕਿਹਦਾ ਇਹ। ਆ ਜਾਂਦਾ, ਆ ਫਿਰਦਾ। ਲਾਈਟ ਅੱਜ ਹੈ ਨਹੀਂ, ਪਤਾ ਨਹੀਂ ਕੀ ਪ੍ਰੋਬਲਮ ਆ। ਤੇ ਆਪਣਾ ਜਿਹੜਾ ਵਾਟਰ ਬਾਕਸ ਤੇ ਬਹਿੰਦਾ ਉਹ ਆ ਫਿਰਦਾ, ਵਾਟਰ ਬਾਕਸ ਵਾਲਾ ਇਹ। ਤੇ ਜਿਹੜਾ ਬੱਚਾ ਇਹ ਪਤਾ ਨਹੀਂ ਕਿਹਦਾ ਸੀਗਾ, ਉਹ ਇੱਥੇ ਵਿਹੜੇ 'ਚ ਬਹਿਣ ਲੱਗ ਪਿਆ ਉਹ। ਛਤਰੀਆਂ ਆਪਣੀਆਂ ਲੱਗੀਆਂ ਪਈਆਂ। ਇੱਕ ਆਪਣਾ ਆ ਗਿਆ ਜੀ ਬੱਚਾ, ਕਿਤੇ ਡਿੱਗ ਡੁੱਗ ਪਿਆ ਹੁਣ, ਪਹਿਲੀ ਦੂਜੇ ਦਿਨ ਹੀ ਉੱਡਿਆ ਜੀ, ਦੂਜੇ ਕਬੂਤਰਾਂ ਨਾਲੋਂ ਵੜ ਗਿਆ। ਤੇ ਇੱਕ ਭੱਜ ਗਿਆ ਆਪਣਾ, ਉਹ ਤਾਂ ਬਹੁਤ ਪੁਰਾਣਾ ਉੱਡਦਾ ਸੀਗਾ, ਉਹ ਉੱਠ ਗਿਆ, ਉਹ ਪਤਾ ਨਹੀਂ ਕਿੱਧਰ ਉੱਠ ਗਿਆ, ਸਮਝੋਂ ਬਾਹਰ ਆ। ਆਪਣਾ ਵਾਟਰ ਬਾਕਸ ਵਾਲਾ ਬਈ, ਆਪਣਾ ਵਾਟਰ ਬਾਕਸ ਵਾਲਾ ਜੀ ਜਦੋਂ ਬਹਿ ਗਿਆ ਤੇ ਉਦੋਂ ਛਤਰੀਆਂ ਛੁਤਰੀਆਂ ਲਾਵਾਂਗੇ। ਤੇ ਇੱਥੇ ਦੋ ਤਿੰਨ ਕਬੂਤਰ ਫਿਰਦੇ ਆ, ਪਤਾ ਨਹੀਂ ਕਿਹਦੇ ਆ। ਦੋ ਤਿੰਨ ਕਬੂਤਰ ਸ਼ਾਇਦ ਇੱਥੇ ਵਿਹੜੇ 'ਚ ਕਿਸੇ ਦੇ ਰੱਖੇ ਆ, ਉਹ ਥੱਲੇ ਬਹਿੰਦੇ ਆ। ਤੇ ਆਪਣਾ ਵਾਟਰ ਬਾਕਸ ਵਾਲਾ ਆ ਫਿਰਦਾ। ਤੇ ਮੱਕ ਨੂੰ ਵਾਢਾ ਆਪਾਂ ਲਾ ਲਿਆ ਵਿੱਚੇ, ਜਮੀ ਵਿੱਚੇ ਮੱਕ ਤੇ ਵਿੱਚੇ ਇਹਦੇ ਮੁਰਕ ਸੀ। ਤੇ ਚਲੋ ਠੀਕ ਹੈ ਜੀ, ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਤੇ ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਇਹ ਭੁੱਲ ਚੁੱਕ ਦੀ ਖਿਮਾ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।